ਪਵਿੱਤਰ ਸਥਾਨ ਤੇ ਸੰਤ ਬਾਬਾ ਸਰਬਨਦਾਸ ਜੀ ਮਹਾਰਾਜ ਚੇਅਰਮੈਨ ਜੀ, ਜਿਨ੍ਹਾਂ ਦੀ ਅਸ਼ੀਰਵਾਦ ਦੇ ਨਾਲ ਔਰ ਜਿਨ੍ਹਾਂ ਦੇ ਆਦੇਸ਼ਾਂ ਅਨੁਸਾਰ ਅੱਜ ਜੋ ਹਰ ਸਾਲ ਦਮੜੀ ਸ਼ੋਭਾ ਯਾਤਰਾ ਪੰਜਾਬ ਤੋਂ ਹਰਿਦੁਆਰ ਤੱਕ ਜਾਂਦੀ ਹੈ ਔਰ ਸਾਰੀਆਂ ਸੰਗਤਾਂ ਜੰਮੂ ਤੋਂ ਜੰਮੂ ਤੋਂ ਪਠਾਨਕੋਟ, ਰਾਜਸਥਾਨ, ਮਾਲਵਾ ਔਰ ਅੰਮ੍ਰਿਤਸਰ, ਪਟਿਆਲਾ, ਦਿੱਲੀ ਤੋਂ ਸਾਰੀਆਂ ਸੰਗਤਾਂ ਇਕੱਤਰਿਤ ਹੋ ਕੇ ਹਰਿਦੁਆਰ ਪਹੁੰਚਦੀਆਂ। ਸੋ ਅੱਜ ਬਾਬਾ ਜੀ ਦੇ ਆਦੇਸ਼ਾਂ ਅਨੁਸਾਰ ਸਾਰੇ ਸਾਧੂ ਸੰਪਰਦਾ ਸੁਸਾਇਟੀ ਵੱਲੋਂ ਜੋ ਸਾਰਾ ਪ੍ਰੋਗਰਾਮ ਰਿਲੀਜ਼ ਕਰਨ ਜਾ ਰਹੇ ਮਹਾਂਪੁਰਸ਼, ਤੋਂ ਸਾਰਿਆਂ ਦੇ ਚਰਨਾਂ ਵਿੱਚ ਕੋਟ ਕੋਟ ਨਮਸਕਾਰ ਹੈ। ਔਰ ਜਿੱਥੇ ਵੀ ਦੇਸ਼ਾਂ ਔਰ ਵਿਦੇਸ਼ਾਂ ਵਿੱਚ ਸੰਗਤ ਅਹ, ਦਰਸ਼ਨ ਕਰ ਰਹੀ ਹੈ ਔਰ ਦੇਖ ਰਹੀ ਹੈ, ਤਾਂ ਅੱਜ ਸਾਰਾ ਹੀ ਪ੍ਰੋਗਰਾਮ ਜੋ ਹੈ, ਅੱਗੇ ਅਸੀਂ ਤਿੰਨ ਦਿਨ ਦਾ ਪ੍ਰੋਗਰਾਮ ਰੱਖਦੇ ਸੀ, ਪਰ ਕਿਸੇ ਚੀਜ਼ ਨੂੰ ਰੋਕਿਆ ਜਾਵੇ ਨਾ, ਉਹ ਅੱਗੇ ਵਧਦੀ ਆ। ਜਿੰਨਾ ਤੁਸੀਂ ਫੁੱਟਬਾਲ ਨੂੰ ਥੱਲੇ ਨੂੰ ਕਰੋ ਨਾ, ਓਨਾ ਹੀ ਉੱਪਰ ਨੂੰ ਜਾਂਦਾ। ਕਈ ਵਾਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ, ਇੱਕ ਮਿੰਟ ਆਪਣਾ ਧਿਆਨ ਦਿਓ। ਗੁਰੂ ਰਵਿਦਾਸ ਮਹਾਰਾਜ ਜੀ ਤੋਂ ਬਾਅਦ ਡੇਢ ਸੌ ਸਾਲ ਤੱਕ ਮੁਗਲਾਂ ਦਾ ਰਾਜ ਰਿਹਾ ਸਾਡੇ ਭਾਰਤ ਦੇ ਵਿੱਚ, ਡੇਢ ਸੌ ਸਾਲ ਤੋਂ ਜ਼ਿਆਦਾ ਰਿਹਾ। ਉਹਨਾਂ ਨੇ ਜਿੱਥੇ ਵੀ ਕੋਈ ਪ੍ਰੋਗਰਾਮ ਹੋਣਾ, ਜਾ ਕੇ ਸਾਰਾ ਬੰਦ ਕਰ ਦੇਣਾ ਔਰ ਕੁੱਟਮਾਰ ਕਰਨੀ ਤੇ ਕਈ ਤਰ੍ਹਾਂ ਦੇ ਤਸੀਹੇ ਦੇਣੇ। ਸਾਡੇ ਲੋਕਾਂ ਨੂੰ ਕੋਈ ਪ੍ਰੋਗਰਾਮ ਮਨਾਉਣ ਦਾ ਕਿਸੇ ਨੂੰ ਕੋਈ ਟਾਈਮ ਨਹੀਂ ਸੀ ਮਿਲਦਾ। ਉਸ ਤੋਂ ਬਾਅਦ, ਮੁਗਲਾਂ ਤੋਂ ਬਾਅਦ ਰਾਜ ਕਿਹਨਾਂ ਦਾ ਆਇਆ? ਗੋਰਿਆਂ ਦਾ। ਤੁਸੀਂ ਕਿੰਨੇ ਕੁ ਇਤਿਹਾਸਕ ਕੰਮ ਕੀਤੇ ਆ ਉਹਨਾਂ ਟਾਈਮਾਂ ਦੇ ਵਿੱਚ? ਉਹਨਾਂ ਨੂੰ ਵੀ ਆਪਣੀ ਮਰਜ਼ੀ ਅਨੁਸਾਰ ਜਿਸ ਵੇਲੇ ਲੋੜ ਪੈਂਦੀ, ਤੋਪਾਂ ਦੇ ਨਾਲ ਉਡਾ ਉਡਾ ਦਿੰਦੇ ਸੀ ਉਹ, ਔਰ ਜਾ ਕੇ ਸਖਤ ਤੋਂ ਸਖਤ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਸੀ। ਜਿਸ ਵੇਲੇ ਤੁਸੀਂ ਲੋਕ ਆਪਾਂ ਜਿਸ ਵੇਲੇ ਕੋਈ ਪ੍ਰੋਗਰਾਮ ਮਨਾਉਂਦੇ ਸੀ, ਸਾਡੇ ਤਾਂ ਸਭ ਤੋਂ ਜ਼ਿਆਦਾ ਸਖਤਾਈ ਕਰਦੇ ਸੀ ਉਹ ਲੋਕ ਵੀ ਇਹ ਕਦੇ ਉੱਠ ਨਾ ਜਾਣ। ਉਸ ਤੋਂ ਬਾਅਦ ਸੌ ਸਾਲ ਬਾਅਦ ਸਿੱਖਾਂ ਦਾ ਰਾਜ ਆਇਆ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਵੀ ਬਹੁਤ ਕੁਝ ਕੀਤਾ। ਅੱਜ ਸਾਨੂੰ ਉਮੀਦ ਹੈ ਕਿ ਸਾਡਾ ਵੀ ਕੋਈ ਟਾਈਮ ਆਏਗਾ, ਪਰ ਸਾਡੇ ਜਿਨ੍ਹਾਂ ਤੋਂ ਸਾਨੂੰ ਉਮੀਦਾਂ ਨਾ, ਉਹ ਟੱਪ ਕੇ ਕਦੇ ਦੂਜੇ ਪਾਸੇ ਚੱਲ ਜਾਂਦੇ, ਫਿਰ ਤੀਜੇ ਪਾਸੇ ਚੱਲ ਜਾਂਦੇ ਆ। ਪੈਂਤੀ ਚਾਲੀ ਬੰਦੇ ਸਾਡੇ ਸਰਕਾਰ ਦੇ ਵਿੱਚ ਆ, ਪਰ ਜ਼ੀਰੋ ਉਹਨਾਂ ਦੇ। ਉਹਨਾਂ ਬਾਅਦ ਦੇਖੀਏ ਨਾ, ਜ਼ੀਰੋ ਆ। ਨਾ ਇਹਨਾਂ ਦੇ ਹੱਥ 'ਚ ਤਾਕਤ ਆ ਤੇ ਨਾ ਇਹਨਾਂ ਦੀ ਜ਼ੁਬਾਨ 'ਚ ਤਾਕਤ ਆ। ਜੇ ਹੈਗੀ ਤਾਂ ਦੱਸੋ। ਔਰ ਸਾਡੇ ਹੀ ਕਹਿੰਦੇ ਕਿ किश्ती वहां डूबी जहां पानी कम था, हमें तो अपनों ने मारा और किसी में दम था। हमें तो अपनों ने मारा और किसी के किसी के क्या दम था, लेकिन किश्ती वहां डूबी जहां पानी कम था। अफसोस होता है उन पर जिन पर मैंने भरोसा किया है, सब गम प्रेमियों ने दिए हैं, मुझको दुश्मन पे शिकवा नहीं है। ਔਰ ਦੁਸ਼ਮਣ ਡਰਦਾ ਸਾਡੇ ਜਿਹੜੇ ਵਿੱਚੋਂ ਜੜ੍ਹਾਂ ਵੱਢਦੇ ਆ। ਸਾਡੇ ਲੋਕਾਂ ਨੇ ਸਾਡੇ ਵਿੱਚੋਂ ਹੀ ਸਾਰਾ ਕਮਜ਼ੋਰ ਕਰਨਾ ਚਾਹਿਆ। ਅੱਜ ਜਿਹੜੇ ਤੁਸੀਂ ਪ੍ਰੋਗਰਾਮ ਬਣਾਉਂਦੇ ਆ, ਇਹਨਾਂ ਸਦੀਆਂ ਦੇ ਵਿੱਚ ਕੋਈ ਨਹੀਂ ਸੀ ਬਣਾ ਸਕਦਾ ਜਿੱਦਾਂ ਤੁਸੀਂ ਪ੍ਰੋਗਰਾਮ ਬਣਾ ਰਹੇ ਆ। ਔਰ ਅੱਜ ਤੁਸੀਂ ਸ਼ੁਰੂ ਕਰਦੇ ਆ, ਕਿੱਡੇ ਬਨਾਰਸ ਵਿੱਚ ਪ੍ਰੋਗਰਾਮ ਹੁੰਦੇ ਆ, ਕਿੱਡੇ ਫਰਾਹਗੜ੍ਹ ਹੁੰਦੇ ਆ, ਕਿੱਡੇ ਹਰਿਦੁਆਰ ਹੁੰਦੇ ਆ। ਐਡੇ ਪ੍ਰੋਗਰਾਮ ਕਦੀ ਪਿੱਛੇ ਸਦੀਆਂ 'ਚ ਨਹੀਂ ਹੋਏ ਜਿਹੜੇ ਹੁਣ ਹੋ ਰਹੇ ਆ। ਪਰ ਸੰਭਾਲਣ ਵਾਲਾ ਕੋਈ ਵੀ ਨਹੀਂ, ਸੰਭਾਲਣ ਵਾਲਾ ਕੋਈ ਨਹੀਂ, ਔਰ ਸਾਰੇ ਹੀ ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦੇ। ਸਾਡੇ ਆਪਣੇ, ਦੂਸਰੇ ਨਹੀਂ, ਆਪਣੇ ਹੀ ਕਮਜ਼ੋਰ ਕਰਨ ਜਾ ਰਹੇ ਆ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਇਹ ਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਆ। ਇਹ ਗੁਰੂ ਰਵਿਦਾਸ ਮਹਾਰਾਜ ਦਾ, ਕਿਸੇ ਸੰਤ ਦਾ ਨਹੀਂ ਹੈ, ਨਾ ਕਿਸੇ ਜਥੇਬੰਦੀ ਦਾ। ਇਹ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਹੈ ਜਿਹੜਾ ਆਪਾਂ ਲੈ ਕੇ ਚੱਲਦੇ ਆ। ਉਹਨਾਂ ਨੇ ਕਿਹਾ ਸੀ, ਜੇ ਤੁਸੀਂ ਇਸ ਤੋਂ ਪਿੱਛੇ ਹੋ ਜਾਓਗੇ ਨਾ, ਤੇ ਫਿਰ ਨਰਕ ਨੂੰ ਜਾਓਗੇ। ਹਰ ਸੋ ਹੀਰਾ ਛਾੜ ਕੇ, ਇਹਦਾ ਮਤਲਬ ਕੀ ਹੈ? ਇਸ ਦਾ ਮਤਲਬ ਕੀ ਹੈ ਜਿਹੜਾ ਹਰ ਸੋ ਹੀਰਾ ਛਾੜ ਕੇ? ਇਹ ਨਾਮ ਨਹੀਂ ਹੈ, ਤੁਹਾਡਾ ਨਿਯਮ ਹੈ, ਤੁਹਾਡੀ ਸੋਚ ਹੈ। ਜਦੋਂ ਤੱਕ ਤੁਹਾਡੀ ਸੋਚ ਦੇ ਵਿੱਚ ਪਾਵਰ ਨਹੀਂ ਆਏਗੀ, ਤਾਂ ਫਿਰ ਤੁਸੀਂ ਠੋਕਰਾਂ ਹੀ ਖਾਓਗੇ। ਆ ਹੁਣ ਕੀ ਹੋ ਰਿਹਾ? ਚੋਣਾਂ ਪਤਾ ਨਹੀਂ ਕਦੋਂ ਆਉਣੀਆਂ, ਕੀ ਹੁਣ ਸਾਡੇ ਆਪਣੇ ਦੌੜ ਲਾਤੀ, ਸਾਡੇ ਆਪਣੇ ਤੁਰੇ ਫਿਰਦੇ। ਕੀ ਵਿਸ਼ਵਾਸ ਕਰੀਏ ਇਹਨਾਂ ਲੋਕਾਂ ਤੇ? ਇਕੱਠੇ ਹੋਣ ਦੀ ਬਜਾਏ ਦੂਸਰੇ ਪਾਸੇ ਨੂੰ ਧਿਆਨ ਹੋ ਗਿਆ ਸਾਰਿਆਂ ਦਾ ਕਿ ਕਿਤੇ ਮੈਂ ਨਾ ਰਹਿ ਜਾਵਾਂ। ਸਾਰੇ ਜਿਹੜਾ ਕੋਈ ਕੰਮ ਕਰਦਾ, ਜਿਹੜਾ ਕੋਈ ਅੱਗੇ ਵੱਧਦਾ, ਉਹ ਦੂਸਰਾ ਉਹਨਾਂ ਨੂੰ ਆਪਣੇ ਅਨੁਸਾਰ ਕਰ ਲੈਂਦਾ ਕਿ ਇਹ ਕਿਤੇ, ਕਿਉਂਕਿ ਇਹਦੇ ਕੋਲ ਪੈਸਾ ਬਹੁਤ ਹੈ, ਇਹਦੇ ਕੋਲ ਹੁਨਰ ਬਹੁਤ ਆ, ਇਹਦੇ ਕੋਲ ਅਕਲ ਬਹੁਤ ਆ। ਡਾਕਟਰ ਸਾਹਿਬ ਦੀ ਗੱਲ ਹੋਈ ਸੀ ਹੁਣੇ, ਡਾਕਟਰ ਸਾਹਿਬ ਨੇ ਗੱਲ ਕਹੀ ਕਿ ਇਹਦਾ ਜਿਹਦਾ ਵਿਰੋਧ ਹੋਏਗਾ ਨਾ, ਉਹੀ ਅੱਗੇ ਵਧੇਗਾ। ਜਿਹਦਾ ਵਿਰੋਧ ਹੋਏਗਾ ਨਾ, ਉਹੀ ਅੱਗੇ ਵਧੇਗਾ, ਕਿਉਂਕਿ ਉਹ ਕੰਮ ਕਰ ਰਿਹਾ ਔਰ ਕੋਈ ਕੰਮ ਨਹੀਂ ਹੋ ਰਿਹਾ। ਜਿਹਦੇ ਕੋਲ ਸਮਰੱਥਾ, ਉਹੀ ਕੰਮ ਕਰੂਗਾ। ਜਿਹਦੇ ਕੋਲ ਤਾਕਤ ਹੈ, ਉਹੀ ਕੰਮ ਕਰ ਸਕਦਾ। ਜਿਹਦੇ ਕੋਲ ਅਕਲ ਹੈ, ਜਿਹਦੇ ਕੋਲ ਚੰਗੀ ਸੋਚ ਹੈ, ਉਹੀ ਅੱਗੇ ਵਧੇਗਾ। ਇਸ ਕਰਕੇ ਮਹਾਂਪੁਰਸ਼ ਸਾਡੇ, ਉਹਨਾਂ ਲੋਕਾਂ ਨੇ ਸਾਡੇ ਲਈ ਬਹੁਤ ਵੱਡੀ ਸੋਚ ਕੀਤੀ ਔਰ ਬਹੁਤ ਕੁਝ ਕੀਤਾ। ਅੱਜ ਮਾਲਕ ਦੀ ਕਿਰਪਾ, ਡਾਕਟਰ ਸਾਹਿਬ ਨੇ ਕਿਹਾ ਜੇ ਅੱਗੇ ਨਹੀਂ ਜਾ ਸਕਦੇ ਤੇ ਪਿੱਛੇ ਵੀ ਨਾ ਜਾਣ ਦਿਓ। ਇਹ ਪਿੱਛੇ ਨੂੰ ਵੀ ਜਾ ਰਹੇ ਆ, ਅੱਗੇ ਨੂੰ ਵੀ ਕਈ ਕੁਝ ਕਰ ਰਹੇ ਆ। ਇਸ ਕਰਕੇ ਮੇਰੀ ਬੇਨਤੀ ਸਾਰਿਆਂ ਨੂੰ ਕਿ ਆਪਾਂ ਜਿਹੜੇ ਮਹਾਂਪੁਰਸ਼ਾਂ ਨੇ ਕੋਈ ਪ੍ਰੋਜੈਕਟ ਚਲਾਏ ਆ, ਉਹਨਾਂ ਨੂੰ ਪਿੱਛੇ ਨਾ ਜਾਣ ਦਈਏ। ਅੱਜ ਕੱਲ੍ਹ ਸਟੇਟਮੈਂਟ ਆ ਰਹੀਆਂ, ਇਹਨਾਂ ਯਾਤਰਾ ਨਾ ਰੋਕੋ, ਇਹਨਾਂ ਦੇ ਸਕੂਲ ਬੰਦ ਕਰੋ, ਉਹ ਸਕੂਲ ਤੁਸੀਂ ਬਣਾਏ ਆ, ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਹੋਈ ਆ, ਡਾਕਟਰ ਅੰਬੇਦਕਰ ਦੀ ਹੋਈ ਆ। ਕਿਸੇ ਨੂੰ ਹੱਕ ਨਹੀਂ ਸੀ, ਆ ਭੈਣਾਂ ਬੈਠੀਆਂ, ਇੱਕ ਮਰਲਾ ਜਗ੍ਹਾ ਦੇ ਨਾਂ ਨਹੀਂ ਸੀ ਹੋ ਸਕਦੀ। ਜੇ ਹੋ ਸਕਦੀ ਤੇ ਹੱਥ ਖੜਾ ਕਰਕੇ ਕਹਿੰਦੇ ਪੜ੍ਹੇ ਲਿਖੇ ਹੈਗੇ ਤਾਂ। ਇੱਕ ਮਰਲਾ ਭੈਣਾਂ ਦੇ ਨਾਂ ਤੇ ਜਗ੍ਹਾ ਨਹੀਂ ਸੀ ਹੋ ਸਕਦੀ। ਕਿਹਨਾਂ ਦੀ ਕਿਰਪਾ ਹੋਈ ਆ? ਡਾਕਟਰ ਸਾਹਿਬ ਦੀ। ਤੁਹਾਨੂੰ ਕਿਹੜੇ ਕਿਹੜੇ ਸੰਵਿਧਾਨ 'ਚ ਉਹਨਾਂ ਨੇ ਉਹਨਾਂ ਨੇ ਮਿਹਨਤਾਂ ਕੀਤੀਆਂ ਤਾਂ ਜਾ ਕੇ ਅਸੀਂ ਖੜੇ ਹੋਏ ਆ। ਪਰ ਸਾਡੇ ਉਹਨੂੰ ਕਮਜ਼ੋਰ ਕਰਦੇ, ਇਹ ਨਹੀਂ ਕੰਮ ਚਾਹੀਦਾ, ਆਹ ਨਹੀਂ ਚਾਹੀਦਾ, ਫਿਰ ਤੁਸੀਂ ਕਿਹੜਾ ਕਰਨਾ? ਇੱਕ ਪੰਛੀ ਬੈਠਾ ਜੰਗਲ ਦੇ ਵਿੱਚ ਤੇ ਉਹਨਾਂ ਨੇ ਦੇਖਿਆ ਇੱਕ ਸੰਤ ਨੇ ਚੋਲਾ ਪਾਇਆ ਹੋਇਆ। ਉਹ ਪੰਛੀ ਕਹਿਣ ਲੱਗੇ, ਵਾਹ ਬਈ ਵਾਹ, ਸੰਤ ਮਹਾਂਪੁਰਸ਼ ਆ ਰਹੇ ਆ। ਉਹ ਜਿੱਦਾਂ ਨਜ਼ਦੀਕ ਆਇਆ, ਉਹਦੇ ਪਿੱਛੇ ਗਰੇਲ ਸੀ ਉਹਦੇ ਉਹਦੇ ਗਰੇਲ ਸੀ ਪਿੱਛੇ। ਜਦੋਂ ਨਜ਼ਦੀਕ ਆਇਆ, ਗਰੇਲ ਕੱਢ ਕੇ ਮਾਰੀ, ਇੱਕ ਮਰ ਗਿਆ ਉਹਦੇ ਵਿੱਚੋਂ। ਉਹ ਦੂਸਰਾ ਉੱਡ ਗਿਆ, ਬਚ ਗਿਆ। ਉਹ ਦੂਸਰਾ ਉੱਡ ਗਿਆ, ਬਚ ਗਿਆ। ਉਹਨ ਜਾ ਕੇ ਰੌਲੀ ਪਾਤੀ ਸਾਰੇ ਜੰਗਲ ਵਿੱਚ ਵੀ ਮੇਰੇ ਨਾਲ ਦਾ ਸਾਥੀ ਮਾਰ ਦਿੱਤਾ, ਅਸੀਂ ਤਾਂ ਸੰਤ ਸਮਝਿਆ ਸੀ, ਅਸੀਂ ਤਾਂ ਮਹਾਂਪੁਰਸ਼ ਸਮਝਿਆ ਸੀ, ਰੁਕੇ ਰਹੇ, ਪਰ ਕੋਲ ਆ ਕੇ ਉਹਨੇ ਇਸ ਤਰ੍ਹਾਂ ਕੀਤਾ। ਉਹਨਾਂ ਸਾਰੇ ਪੰਛੀਆਂ ਨੇ ਇਕੱਠ ਕਰਕੇ ਇਹਨਾਂ ਨੂੰ ਰੋਕ ਲਿਆ, ਉਹਨੂੰ ਜਾਣ ਨਹੀਂ ਦਿੱਤਾ, ਜੇ ਗਲੇਲ ਮਾਰੀ ਤਾਂ ਉਹਨੂੰ ਮਾਰ ਦਿੱਤਾ। ਤੇ ਜਦੋਂ ਉਹਨਾਂ ਨੇ ਰੋਕਿਆ, ਰੋਕ ਕੇ ਕਹਿੰਦੇ ਨੇ ਇਹਨੂੰ ਸਜ਼ਾ ਦੇ ਦਿਓ, ਇਹਨੂੰ ਸਜ਼ਾ ਦਿਓ ਮੌਤ ਦੀ, ਇਹਨੂੰ ਵੀ ਇਸੇ ਗਲੇਲ ਦੇ ਨਾਲ ਮਾਰੋ। ਉਹ ਜਿਹੜਾ ਪੰਛੀ ਸੀ ਨਾ, ਉਹ ਕਹਿਣ ਲੱਗਾ, ਨਹੀਂ, ਮੇਰੀ ਗੱਲ ਸੁਣੋ। ਕਹਿੰਦੇ, ਚੱਲ ਫਿਰ ਤੂੰ ਦੱਸ ਕਿੱਦਾਂ ਕਰਨੀ ਆ, ਕਿਉਂਕਿ ਤੇਰਾ ਸਾਥੀ ਸੀਗਾ, ਜੋ ਤੂੰ ਕਹੂੰਗਾ ਉਦਾਂ ਹੀ ਹੋਏਗਾ। ਹੁਣ ਕਿਹਾ, ਇਹਨੂੰ ਮਾਫ ਕਰ ਦਿਓ, ਪਰ ਇਹਨੂੰ ਇੱਕ ਗੱਲ ਕਹਿ ਦਿਓ, ਜਿਸ ਲਿਬਾਸ ਵਿੱਚ ਹੈ ਨਾ, ਉਦਾਂ ਦੇ ਰਹੋ। ਅਸੀਂ ਤਾਂ ਸੰਤ ਸਮਝ ਕੇ ਤੈਨੂੰ ਮੱਥਾ ਟੇਕਿਆ, ਤੂੰ ਗਲੇਲ ਕੱਢ ਕੇ ਮਾਰ ਦਿੱਤੀ, ਸਾਡੇ ਗੋਲੀ ਮਾਰ ਦਿੱਤੀ। ਇਹ ਲਿਬਾਸ ਨਹੀਂ, ਸਾਡੀ ਸੋਚ। ਦਰ ਲਿਬਾਸੇ ਬੰਦਗੀ ਸ਼ਾਹੀ ਤੁਰਾਸ, ਦੌਲਤ ਅਦਮਾ ਮਾਹੀ ਤੁਰਾਸ। ਜੇ ਲਿਬਾਸ ਪਾਇਆ ਤਾਂ ਉਹਦੇ ਤੇ ਕੰਮ ਕਰੋ, ਉਸ ਤਰ੍ਹਾਂ ਦੇ ਕੰਮ ਕਰੋ, ਦੁਨੀਆ ਨੂੰ ਗੁੰਮਰਾਹ ਨਾ ਕਰੋ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਅੱਜ ਸਰਕਾਰਾਂ ਨੂੰ ਪਰੇਸ਼ਾਨੀ ਪਾਈ ਹੋਈ ਆ। ਅਸੀਂ ਚੋਲੇ ਪਹਿਨਦੇ ਆ, ਮਹਾਰਾਜ ਲੋਕੀ ਸਾਡਾ ਸਤਿਕਾਰ ਕਰਦੇ ਆ, ਅਸੀਂ ਕੀ ਕਰ ਰਹੇ ਆ? ਸੰਤ ਮਹਾਂਪੁਰਸ਼ ਬੈਠੇ ਇੱਕ ਦਰਖਤ ਦੇ ਥੱਲੇ, ਉੱਥੋਂ ਦੀ ਬਾਦਸ਼ਾਹ ਲੰਘਿਆ ਤੇ ਜਿਸ ਵੇਲੇ ਬਾਦਸ਼ਾਹ ਲੰਘਿਆ ਨਾ, ਤੇ ਉਸਨੇ ਉਹ ਭੱਠੀ ਸੀ ਉਹਦੇ ਦਰਖਤ ਦੇ ਥੱਲੇ। ਅਕਬਰ ਬਾਦਸ਼ਾਹ ਜਿਸ ਵੇਲੇ ਲੰਘਿਆ ਤੇ ਉਹ ਦੇਖਿਆ ਉਹ ਸੰਤ ਖਿੱਲਾਂ ਚੁਗ ਰਿਹਾ, ਦਾਣੇ ਚੁਗ ਚੁਗ ਕੇ ਖਾ ਰਿਹਾ।
ਤੇ ਉਹਦੀ ਨਜ਼ਰ ਚਲੇ ਗਈ। ਉਹ ਕਹਿਣ ਲੱਗਾ ਵੀ ਇਹ ਕੌਣ ਆ? ਕਹਿਣ ਲੱਗੇ ਫਕੀਰ ਆ, ਸੰਤ ਆ, ਸੰਤ ਸੀਤਲਦਾਸ ਜੀ ਮਹਾਰਾਜ ਆ। ਤੇ ਉਹ ਕਹਿਣ ਲੱਗਾ ਮੈਂ ਦਰਸ਼ਨ ਕਰਨੇ ਆ। ਕਹਿਣ ਲੱਗੇ ਮਹਾਰਾਜ ਸਮਾਂ ਹੁਣ ਬਹੁਤ ਘੱਟ ਆ ਤੇ ਫੇਰ ਕਰਿਓ। ਉਹ ਕਹਿਣ ਲੱਗੇ ਚਲੋ ਸਵੇਰੇ ਕਰਾਂਗੇ। ਜਿਸ ਵੇਲੇ ਸਵੇਰੇ ਆਏ, ਉਹ ਅਕਬਰ ਬਾਦਸ਼ਾਹ ਆਇਆ, ਉਹ ਆ ਕੇ ਮੱਥਾ ਟੇਕਿਆ ਮਹਾਂਪੁਰਸ਼ਾਂ ਨੂੰ, ਕਹਿਣ ਲੱਗੇ ਮਹਾਰਾਜ ਮੈਂ ਸਜਦਾ ਕਰਦਾ ਤੁਹਾਨੂੰ, ਪਰ ਮੈਂ ਤੁਹਾਨੂੰ ਵਚਨ ਵੀ ਇੱਕ ਪੁੱਛਣਾ। ਕਹਿਣ ਲੱਗੇ ਦੱਸੋ। ਕਹਿੰਦੇ ਰਾਤ ਕਿਸ ਤਰ੍ਹਾਂ ਦੀ ਬੀਤੀ ਤੁਹਾਡੀ, ਕਿਉਂਕਿ ਠੰਡ ਸੀ ਬਹੁਤ ਜ਼ਿਆਦਾ, ਔਰ ਤੁਸੀਂ ਕੀ ਖਾਧਾ ਹੋਏਗਾ, ਕਿਸ ਤਰ੍ਹਾਂ ਦੇ ਲੇਟੇ ਹੋਵੋਗੇ, ਕਿੱਥੇ ਕਿਸ ਤਰ੍ਹਾਂ ਰਾਤ ਕੱਟੀ ਹੋਏਗੀ। ਜੋ ਬਾਦਸ਼ਾਹ ਨੂੰ ਕਹਿਣ ਲੱਗੇ, ਨਾਲ ਜਿਹੜੇ ਸੀ ਨਾ ਉਹ ਕਹਿਣ ਲੱਗੇ ਕੌਣ ਹੈ ਉਹ? ਕਹਿੰਦੇ ਜੀ ਬਾਦਸ਼ਾਹ ਆ, ਇਹ ਭਾਰਤ ਦਾ ਬਾਦਸ਼ਾਹ ਆ। ਅਕਬਰ ਕੌਣ ਹੋਇਆ? ਭਾਰਤ ਦਾ ਬਾਦਸ਼ਾਹ ਹੋਇਆ। ਉਹ ਕਹਿੰਦੇ ਉਹ ਅਕਬਰ ਹੈ ਜੀ, ਅੱਗੇ ਜਾ ਰਹੇ ਤੁਹਾਡੇ ਦਰਸ਼ਨ ਕਰਨ ਵਾਸਤੇ ਗਿਆ। ਉਹ ਕਹਿੰਦੇ ਵੀ ਹਾਂ ਦੱਸੋ ਕੀ ਗੱਲ? ਕਹਿੰਦੇ ਦੱਸੋ ਵੀ ਤੁਹਾਡੀ ਰਾਤ ਕਿਸ ਤਰ੍ਹਾਂ ਬੀਤੀ? ਉਹ ਕਹਿਣ ਲੱਗੇ ਜੇ ਤੂੰ ਬਾਦਸ਼ਾਹ ਨਾ ਤੇ ਮੈਂ ਤੈਨੂੰ ਦੱਸ ਰਿਹਾ, ਕੁਛ ਤੇਰੇ ਜੈਸੀ ਔਰ ਤੇਰੇ ਨਾਲੋਂ ਕੁਛ ਚੰਗੀ। ਉਹ ਕਹਿੰਦਾ ਉਹ ਦਰਖਤ ਦੇ ਥੱਲੇ ਆ ਭੁੱਜੇ ਦਾਣੇ ਜਿਹੜੇ ਭੱਠੀ ਚੋਂ ਨਿਕਲੇ ਉਹ ਤੂੰ ਖਾ ਲੈ ਤੇ ਰਾਤ ਕਿੱਦਾਂ ਰਿਹਾ ਹੋਊਗਾ? ਮੈਂ ਤਾਂ ਮਕਬਰਾ ਦੇ ਗੱਦਿਆਂ ਤੇ ਸੁੱਤਾ ਜਾ ਕੇ, ਪਹਿਰੇ ਲੱਗੇ ਆ, ਸਾਰਾ ਹੋਇਆ, ਮੇਰੇ ਨਾਲ ਦੀ ਕਿੱਦਾਂ ਤੇ ਮੇਰੇ ਤੋਂ ਚੰਗੀ ਕਿੱਦਾਂ? ਉਹ ਕਹਿੰਦਾ ਫਕੀਰ ਕਹਿੰਦਾ ਕਹਿੰਦਾ ਜਦੋਂ ਮੈਂ ਜਾਗਦਾ ਸੀ ਨਾ ਤੇ ਤੂੰ ਵੀ ਜਾਗਦਾ ਸੀ, ਤੈਨੂੰ ਸਾਰੀ ਪਰਜਾ ਦਿਖਦੀ ਸੀ ਔਰ ਸਾਰਾ ਕੁਝ ਤੈਨੂੰ ਦਿਖਦਾ ਸੀ। ਤੂੰ ਆਪਣੀ ਜਾਗਰਤ ਦੇ ਵਿੱਚ ਚੰਗੇ ਪਦਾਰਥ ਖਾਧੇ, ਸਾਰਾ ਕੁਝ ਖਾਧਾ, ਤੇ ਮੈਂ ਵੀ ਜਾਗਰਤ ਦੇ ਵਿੱਚ ਆ ਦਾਣੇ ਚੱਬ ਲਏ, ਇਹ ਸਾਡਾ ਤੇਰਾ ਬਰਾਬਰ। ਤੇ ਤੂੰ ਜਾ ਕੇ ਗੱਦਿਆਂ ਤੇ ਸੌਂ ਗਿਆ ਤੇ ਮੈਂ ਭੱਠੀ ਵਿੱਚ ਵੜ ਕੇ ਸੌਂ ਗਿਆ। ਔਰ ਜਿਸ ਵੇਲੇ ਮੈਂ ਸਵੇਰੇ ਉੱਠਿਆ ਤੇ ਤੁਸੀਂ ਉੱਠੇ, ਤੁਸੀਂ ਕਿੱਥੇ ਨੂੰ ਜਾ ਰਹੇ? ਕਹਿੰਦੇ ਦੂਜੀ ਰਿਆਸਤ ਫਤਿਹ ਕਰਨ ਵਾਸਤੇ। ਕਹਿੰਦੇ ਫਿਰ ਮੈਂ ਜਦੋਂ ਵੇਲੇ ਉੱਠਿਆ, ਇਸ਼ਨਾਨ ਕਰਨ ਲੱਗਿਆ, ਮੈਂ ਪਰਮਾਤਮਾ ਦੀ ਇਬਾਦਤ ਵਿੱਚ ਲੱਗ ਗਿਆ, ਇਹ ਤੇਰੇ ਨਾਲੋਂ ਚੰਗੀ। ਇਸ ਕਰਕੇ ਫਕੀਰਾਂ ਦੀ ਜਗ੍ਹਾ ਔਰ ਜੋ ਫਕੀਰ ਆ ਉਹਨਾਂ ਦੀ ਜ਼ਿੰਦਗੀ ਇਹ ਬਾਦਸ਼ਾਹ ਤੋਂ ਵੀ ਉੱਪਰ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇਹ ਪਾਤਸ਼ਾਹ ਆ ਸੰਤ ਮਹਾਂਪੁਰਸ਼, ਜਿਨ੍ਹਾਂ ਦੀ ਕੋਈ ਮਜ਼ਾਕ ਕਰੇਗਾ ਨਾ ਫਿਰ ਉਹ ਜੜ੍ਹਾਂ ਵੀ ਪੱਟ ਕੇ ਰੱਖ ਦਿੰਦੇ ਆ, ਉਹ ਫਿਰ ਛੱਡਦੇ ਨਹੀਂ ਕਿਸੇ ਨੂੰ, ਇੱਕ ਵਾਰੀ ਨਜ਼ਰਾਂ ਦੇ ਵਿੱਚ ਆ ਜਾਵੇ। ਇਸ ਕਰਕੇ ਮੈਂ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਦਾ ਔਰ ਸਾਰੀ ਸੰਗਤ ਨੂੰ ਬੇਨਤੀ ਕਰਦਾ, ਇਹਨਾਂ ਮਹਾਂਪੁਰਸ਼ਾਂ ਦਾ ਸਤਿਕਾਰ ਕਰੋ। ਇਹ ਜ਼ਿੰਦਗੀ ਤੁਹਾਡੇ ਹੱਥ ਨਹੀਂ ਹੈ। ਇਹ ਜ਼ਿੰਦਗੀ ਲੰਘ ਘਾਲੇ ਸਭ ਦਿਵਸ ਸਵਾਸ, ਨਾ ਬੜਨ ਘਟਨ ਤਿਲ ਸਾਰ, ਜੀਵਨ ਲੋਰੇ ਭਰਮ ਔਰ ਨਾਨਕ ਕੋ ਦਵਾਰ। ਜਿਹੜਾ ਕੋਈ ਕੰਮ ਕਰਦਾ ਸਮਾਜ ਦਾ, ਅੱਜ ਸਕੂਲ ਤੁਹਾਡੇ ਕੋਲ ਸਕੂਲ ਨਹੀਂ ਸੀ, ਅੱਜ ਸਮਾਜ ਦੇ ਵਿੱਚ ਜੋ ਸੀਬੀਐਸਈ ਸਕੂਲ ਤੁਹਾਡੇ ਕੋਲ ਆ ਗਿਆ। ਸਾਡੇ ਕੋਲ ਹਸਪੀਟਲ ਨਹੀਂ ਸੀ, ਅਸੀਂ ਲੋਕਾਂ ਦੇ ਜਾਂਦੇ ਸੀ ਸੌ ਸੌ ਕਿਲੋਮੀਟਰ ਜਾ ਕੇ ਇਲਾਜ ਕਰਾਉਣ ਵਾਸਤੇ। ਤੁਹਾਡੇ ਕੋਲ ਸਕੂਲ ਆ ਗਏ, ਉਹ ਤੁਹਾਡੇ ਕੋਲ ਕਾਲਜ ਆ ਗਏ।
ਔਰ ਤੁਹਾਡੇ ਕੋਲ ਬੜੇ ਬੜੇ ਆਸ਼ਰਮ ਆ ਗਏ, ਬੜੇ ਬੜੇ ਸੰਗਤਾਂ, ਬੜੇ ਬੜੇ ਪੰਡਾਲ ਲਾ ਕੇ ਮਹਾਂਪੁਰਸ਼ ਬੈਠੇ ਆ। ਇਹ ਕਿਹਨਾਂ ਦੀ ਕਿਰਪਾ? ਡਾਕਟਰ ਸਾਹਿਬ ਦੀ, ਗੁਰੂ ਰਵਿਦਾਸ ਮਹਾਰਾਜ ਜੀ ਦੀ, ਜਿਨ੍ਹਾਂ ਨੇ ਕਿਹਾ ਕਿ ਅੱਜ ਆਪਾਂ ਨੂੰ ਸੋਚ ਬਦਲਣੀ ਪੈਣੀ ਆ। ਸਾਰੇ ਰਲ ਮਿਲ ਕੇ ਗੁਰੂ ਮਹਾਰਾਜ ਦੇ ਮਿਸ਼ਨ ਨੂੰ ਅੱਗੇ ਜਿਹੜਾ ਲੈ ਕੇ ਜਾਂਦਾ, ਉਹਦੇ ਨਾਲ ਅੱਜ ਨਹੀਂ, ਅੱਜ ਤੁਸੀਂ ਵਿਰੋਧ ਕਰਦੇ ਆ, ਡਾਕਟਰ ਸਾਹਿਬ ਦਾ ਵੀ ਵਿਰੋਧ ਹੋਇਆ, ਕਾਂਸ਼ੀ ਰਾਮ ਦਾ ਵੀ ਹੋਇਆ। ਉਹ ਵਿਚਾਰਾ ਸਵੇਰੇ ਰੋਟੀਆਂ ਦੋ ਬਣਾ ਲੈਣੀਆਂ, ਕਹਿੰਦਾ ਭੈਣਾ ਦੋ ਫੁਲਕੇ ਬਣਾ ਦਿਓ, ਤੇ ਉਹਨੂੰ ਇਕੱਠਿਆਂ ਕਰਕੇ ਨਾ ਕਾਗਜ਼ ਵਿੱਚ ਲਪੇਟ ਕੇ ਆਪਣੀ ਜੇਬ 'ਚ ਪਾ ਲੈਂਦੇ ਸੀ। ਕਾਂਸ਼ੀ ਰਾਮ ਜੀ ਸਾਡੇ ਕੋਲ ਦੋ ਤਿੰਨ ਵਾਰੀ ਆਏ ਉਹ, ਉਹਨਾਂ ਉਹਨਾਂ ਨੇ ਆਪਣੀ ਜੇਬ ਦੇ ਵਿੱਚ ਦੋ ਰੋਟੀਆਂ ਲਪੇਟ ਕੇ ਖਾ ਰੱਖ ਲੈਣੀਆਂ। ਜਦੋਂ ਭੁੱਖ ਲੱਗਣੀ, ਤੁਰੇ ਤੁਰੇ ਜਾਂਦੇ ਸਾਈਕਲ ਦੇ ਉੱਤੇ ਰੋਟੀ ਖਾ ਲੈਣੀ। ਤੇ ਸਮਾਜ ਕੰਮ ਕਿੰਨਾ ਕੀਤਾ, ਕਿੰਨੀ ਜਾਗਰਤੀ ਕੀਤੀ ਕਾਂਸ਼ੀ ਰਾਮ ਜੀ ਨੇ। ਡਾਕਟਰ ਅੰਬੇਦਕਰ ਜੀ ਨੇ ਰਾਤ ਨੂੰ ਪਤਾ ਨਹੀਂ ਪੱਤੇ ਸਾੜ ਸਾੜ ਕੇ ਪੱਤਿਆਂ ਦੀ ਲਾਈਟ ਦੇ ਵਿੱਚੋਂ ਪੜ੍ਹੇ ਆ, ਦਰਖਤਾਂ ਦੇ ਪੱਤੇ ਜਿਹੜੇ ਆ। ਕੋਈ ਉਸ ਵੇਲੇ ਗੈਸ ਸੀਗੇ? ਉਸ ਵੇਲੇ ਬਿਜਲੀਆਂ ਸੀ ਉਹਨਾਂ ਨੂੰ? ਦੀਵੇ ਜਗਾ ਕੇ ਤੇਲ ਮੁੱਕ ਜਾਣਾ, ਪੱਤੇ ਇਕੱਠੇ ਕਰਕੇ ਉਹਦੀ ਲਾਈਟ ਦੇ ਨਾਲ ਪੜ੍ਹਦੇ ਰਹੇ ਆ ਤੇ ਉਹਨਾਂ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ। ਆਪਣਾ ਜੀਵਨ ਉਹਨਾਂ ਦਾ ਕਿੱਦਾਂ ਦਾ ਹੋਇਆ, ਬਾਅਦ ਚ ਪਤਾ ਲੱਗਦਾ। ਤੇ ਆਓ ਸਾਰੇ ਮਹਾਪੁਰਸ਼ਾਂ ਨੇ ਜੋ ਪਿੜਾਂ ਪਾਈਆਂ ਹੋਈਆਂ, ਜੋ ਰੀਤਾਂ ਬਣਾਈਆਂ ਹੋਈਆਂ, ਉਹਦੇ ਅਨੁਸਾਰ ਆਪਾਂ ਗੁਰੂ ਪਾਤਸ਼ਾਹ ਨੇ ਸਾਨੂੰ ਸਮਾਂ ਦਿੱਤਾ, ਆਪ ਜਾਗੋ, ਦੂਸਰੇ ਨੂੰ ਜਗਾਓ। ਅੱਜ ਸਾਡੀਆਂ ਸ਼ਿਕਾਇਤਾਂ ਉੱਪਰ ਤੱਕ ਹੈ, ਇਹਨਾਂ ਨੂੰ ਉੱਥੇ ਪਰਮਿਸ਼ਨ ਨਾ ਦਿੱਤੀ ਜਾਵੇ, ਨਾ ਹਰਿਦੁਆਰ ਨਾ ਇੱਥੇ ਪੰਜਾਬ ਵਿੱਚ। ਉਹ ਪ੍ਰਸ਼ਾਸਨ ਸਾਨੂੰ ਪੁੱਛਦਾ, ਕਹਿੰਦੇ ਓਏ ਯਾਰ ਕੌਣ ਅਨਪੜ੍ਹ ਜਿਹੇ ਬੰਦੇ ਆ? ਉਹ ਕਹਿੰਦੇ ਅਨਪੜ੍ਹ ਬੰਦੇ ਆ, ਆ ਭੈਣਾਂ ਨੂੰ ਦੋਸ਼ ਹੀ ਲਾਈ ਜਾਂਦੇ ਚੌਵੀ ਘੰਟੇ ਉਹੀ ਕੰਮ ਉਹਨਾਂ ਨੂੰ। ਆ ਭੈਣਾਂ ਨੂੰ, ਆ ਪੜ੍ਹਿਆ ਲਿਖਿਆ ਨੂੰ ਐਮਏ ਕਰਕੇ ਡਿਗਰੀਆਂ ਕੀਤੀਆਂ, ਉਹ ਜਿਨ੍ਹਾਂ ਨੂੰ ਊੜਾ ਨਹੀਂ ਆਉਂਦਾ, ਪਾਠ ਨਹੀਂ ਆਉਂਦਾ, ਇੱਥੇ ਬਿਠਾ ਲਓ ਉਹਨਾਂ ਨੂੰ ਜਿਹੜੇ ਗੱਲਾਂ ਕਰਦੇ ਆ। ਨਾ ਉਹਨਾਂ ਨੂੰ ਪਾਠ ਆਉਂਦਾ, ਨਾ ਪੰਜ ਪੌੜੀਆਂ ਆਉਂਦੀਆਂ, ਨਾ ਉਹਨਾਂ ਨੂੰ ਗੀਤਾ ਦੇ ਬਾਰੇ ਪਤਾ, ਨਾ ਰਮਾਇਣ ਦੇ ਬਾਰੇ ਪਤਾ। ਉਹ ਗੱਲਾਂ ਪੁੱਠੀਆਂ ਕਰਦੇ ਜਾ ਜਾ ਸਟੇਜਾਂ ਉੱਤੇ ਗੱਲਾਂ ਕਰਦੇ ਆ, ਲਿਬਾਸ ਪਾ ਕੇ। ਆਹ ਲੋਕੀ ਇਹਦਾ ਸਤਿਕਾਰ ਕਰਦੇ ਆ, ਤੁਹਾਡੇ ਦਾ ਨਹੀਂ ਕਰਦੇ। ਇਸ ਕਰਕੇ ਆਪਾਂ ਨੂੰ ਬਦਲਣਾ ਪੈਣਾ, ਆਪਾਂ ਆਪਾਂ ਨੂੰ ਚੱਲਣਾ ਪੈਣਾ। ਇਹ ਜਿਹੜੇ ਲੋਕ ਹੈ, ਇਹਨਾਂ ਦਾ ਖਿਆਲ ਕਰਨਾ ਪੈਣਾ। ਮੇਰੇ ਵਰਗਾ ਕੋਈ ਭਾਵੇਂ ਲਿਬਾਸ ਵਿੱਚ ਹੋਵੇ, ਪਰ ਅੰਦਰੋਂ ਪਰਖ ਕਰਨੀ ਹੈ। ਉਹ ਗਲੇਲਾ ਨਹੀਂ ਕੋਲ ਆ ਕੇ, ਉਹ ਚੋਲਾ ਪਾਇਆ ਤੇ ਕੋਲ ਆ ਕੇ ਗਲੇਲਾ ਮਾਰ ਦਿੰਦਾ, ਉਹਦਾ ਵੀ ਖਿਆਲ ਕਰਨਾ ਪੈਣਾ। ਕਿਸੇ ਦੀ ਬਖਸ਼ਿਆ ਨੂੰ ਕਹਿੰਦਾ ਭਾਈ ਜੇ ਗਲੇਲਾ ਮਾਰਨਾ ਤਾਂ ਫਿਰ ਉਹਦਾ ਦਾ ਲਿਬਾਸ ਵਾਲਾ ਸ਼ਿਕਾਰੀਆਂ ਵਾਲਾ ਆ ਨਾ, ਇਹਨੂੰ ਬਦਨਾਮ ਨਾ ਕਰ। ਇਸ ਕਰਕੇ ਅਸੀਂ ਮਹਾਪੁਰਸ਼ਾਂ ਨੂੰ ਸਾਰਿਆਂ ਨੂੰ ਇੱਕੋ ਬੇਨਤੀ ਕਰਾਂਗੇ ਕਿ ਜਿਹੜਾ ਮਹਾਪੁਰਸ਼ਾਂ ਨੇ ਕਿਰਪਾ ਕੀਤੀ ਸਾਡੇ ਤੇ, ਸਾਨੂੰ ਆਸ਼ਰਮ ਦਿੱਤੇ, ਉੱਥੇ ਦਿੱਤੇ ਜਿੱਥੇ ਲੋਕੀ ਵਿਰੋਧ ਕਰਦੇ ਸੀ। ਸਾਡੇ ਸੰਤ ਮਹਾਪੁਰਸ਼ਾਂ ਨੇ ਜਾ ਕੇ ਵ੍ਰਿਖਾਂ ਥੱਲੇ ਰਾਤਾਂ ਕੱਟੀਆਂ, ਰੋਟੀ ਉਹਨਾਂ ਲੰਗਰਾਂ ਵਿੱਚੋਂ ਕਿਤੇ ਪਤਾ ਜੇ ਪਤਾ ਲੱਗ ਜਾਂਦਾ ਸੀਗਾ ਤਾਂ ਉਹ ਕਹਿੰਦੇ ਚੱਲ ਤੇ ਚੱਲ ਤੂੰ ਚੌਥੇ ਪੌੜੇ ਵਾਲਾ ਆ। ਹਰਿਦੁਆਰ ਰੋਟੀ ਨਹੀਂ ਸੀ ਕਿਸੇ ਨੂੰ ਮਿਲਦੀ, ਅੱਜ ਮਸ਼ੀਨਾਂ ਲੱਗੀਆਂ ਆ ਆਟਾ ਗੁੰਨਣ ਵਾਲੀਆਂ ਔਰ ਬੈੱਡ ਲੱਗੇ, ਜਾ ਕੇ ਦੇਖੋ।
ਤੁਹਾਡੇ ਵਾਸਤੇ ਗੱਦੇ ਲਾ ਕੇ ਬੈੱਡ ਬਣਾਏ ਹੋਏ ਆ ਮਹਾਂਪੁਰਸ਼ਾਂ ਨੇ, ਗੋਲਡਨ ਦੀਆਂ ਪਾਲਕੀਆਂ ਤੇ ਮੱਥਾ ਟੇਕਣ ਲਈ, ਜਿੱਥੇ ਤੁਹਾਨੂੰ ਕੋਈ ਖੜੇ ਨਹੀਂ ਸੀ ਹੋਣ ਦਿੰਦਾ। ਇਹ ਕਿਹਨਾਂ ਦੀ ਕਿਰਪਾ? ਦਰਖਤਾਂ ਥੱਲੇ ਬੈਠ ਕੇ ਮਹਾਂਪੁਰਸ਼ਾਂ ਨੇ ਆਪਣਾ ਜਾ ਕੇ ਉੱਥੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਲੋਕੇ ਆਪਣੇ ਦਿਨ ਕੱਟੇ। ਅੱਜ ਤੁਸੀਂ ਜਾਓ, ਕੋਈ ਤੁਹਾਨੂੰ ਬੋਰਡ ਨਹੀਂ ਸੀ ਲਾਉਣ ਦਿੰਦਾ, ਕੋਈ ਤੁਹਾਡਾ ਨਾਮ ਨਹੀਂ ਸੀ ਕਿਤੇ ਪਾਸੇ, ਪਤਾ ਨਹੀਂ ਲੱਗਦਾ ਕਿੱਥੇ ਆਸ਼ਰਮ ਹੈਗਾ। ਅੱਜ ਮਾਲਕ ਦੀ ਕਿਰਪਾ, ਸਾਰੇ ਉੱਤਰ ਪ੍ਰਦੇਸ਼ ਦੇ ਜਿਹੜੇ ਸਰਕਾਰਾਂ ਆ, ਉਹ ਤੁਹਾਡੇ ਚਰਨਾਂ ਜਾ ਕੇ ਝੁਕਦੀਆਂ। ਉੱਥੇ ਦੇ ਮੁੱਖ ਮੰਤਰੀ ਕਹਿਣ ਲੱਗਾ, ਮੈਂ ਦਰਸ਼ਨ ਕਰਨ ਆਉਣਾ ਗੁਰਪੁਰਬ ਤੇ। ਅਸੀਂ ਉਹਨੂੰ ਰੋਕਿਆ, ਮੈਂ ਕਿਹਾ ਨਹੀਂ, ਸਾਡਾ ਪ੍ਰੋਗਰਾਮ ਹੈ ਅਪ੍ਰੈਲ ਦੇ ਵਿੱਚ, ਉਸ ਵੇਲੇ ਤੁਹਾਨੂੰ ਬੇਨਤੀ ਕਰਾਂਗੇ। ਇਹ ਕਿਹਨਾਂ ਦੀ ਕਿਰਪਾ? ਇਹ ਕਿਹਦੀ ਕਿਰਪਾ ਜਿਹੜਾ ਮੁੱਖ ਮੰਤਰੀ ਔਰ ਭਾਰਤ ਦਾ ਜਿਹੜਾ ਪ੍ਰਧਾਨ ਮੰਤਰੀ ਆ, ਰਾਸ਼ਟਰਪਤੀ ਆ, ਉਹ ਆ ਕੇ ਝੁਕ ਰਿਹਾ? ਕਿੱਥੇ ਝੁਕ ਰਿਹਾ? ਮਹਾਰਾਜ ਦੇ ਚਰਨਾਂ 'ਚ। ਸੰਤ ਨੂੰ ਨਹੀਂ ਝੁਕਦਾ ਕੋਈ ਵੀ, ਉਹ ਮਹਾਰਾਜ ਦੀ ਬਾਣੀ ਨੂੰ, ਮਹਾਰਾਜ ਦੇ ਉਪਦੇਸ਼ ਨੂੰ, ਮਹਾਂਪੁਰਖਾਂ ਦੀ ਕਿਰਪਾ ਨੂੰ ਆ ਕੇ ਸਾਰਾ ਝੁਕ ਰਿਹਾ। ਅੱਜ ਤੁਸੀਂ ਇਕੱਠੇ ਹੋ ਕੇ ਆਏ ਇੰਨੇ ਬੜੇ, ਕਿੱਥੋਂ ਆਏ, ਕਿਉਂ ਆਏ ਆ? ਇਹ ਮਹਾਂਪੁਰਸ਼ਾਂ ਦੀ ਬੰਦਗੀ ਆ, ਇਹ ਮਹਾਂਪੁਰਸ਼ਾਂ ਦਾ ਤਪ ਆ। ਉਹ ਕਹਿੰਦੇ, ਖਾਵੋ ਖਰਚੋ ਰਲ ਮਿਲ ਭਾਈ, ਟੋਟ ਨਾ ਆਵੇ ਮਾਧੋ ਜਾਈ। ਸੋ ਅੱਜ ਉਹ ਪ੍ਰੋਗਰਾਮ ਜੋ ਹੈ ਮਹਾਂਪੁਰਸ਼ਾਂ ਨੂੰ ਉਡੀਕਿਆ ਹੋਇਆ, ਅਸੀਂ ਪਰਮਿਸ਼ਨਾਂ ਲੈਣ ਵਾਸਤੇ, ਕਿਉਂਕਿ ਆ ਮੇਰਾ ਕੱਲ ਵੋਟਾਂ ਦਾ ਜਿਹੜਾ ਕੋਡ ਬਾੜ ਲੱਗ ਰਿਹਾ, ਉਹਦੇ ਲਈ ਵੀ ਸਾਨੂੰ ਪਤਾ ਨਹੀਂ ਇਹਦੀ ਇੱਛਾ ਪੂਰੀ ਹੋ ਜਾਣੀ ਹੈ ਵੀ ਇਹਨਾਂ ਦੀ ਯਾਤਰਾ ਬੰਦ ਕਰੋ, ਫਿਰ ਉਹਨਾਂ ਦੀ ਇਹ ਪੂਰੀ ਹੋ ਜਾਣੀ ਵੀ ਇਹਨਾਂ ਪਰਮਿਸ਼ਨ ਤਾਂ ਦਿੱਤੀ ਜਾਵੇ, ਕਿਉਂਕਿ ਕੋਡ ਲੱਗ ਰਿਹਾ ਵੋਟਾਂ ਦਾ, ਵੋਟਾਂ ਨਜ਼ਦੀਕ ਆ ਗਈਆਂ, ਉਹਨਾਂ ਕਰਕੇ ਬੜੀ ਦਿੱਕਤ ਆ। ਅਸੀਂ ਜਾ ਰਹੇ ਸਾਰੀ ਵਾਸੀ ਤੁਹਾਡੇ ਵਾਸਤੇ, ਅਸੀਂ ਉੱਪਰ ਤੱਕ ਜਾਵਾਂਗੇ ਕਿ ਸਾਡਾ ਪ੍ਰੋਗਰਾਮ ਹੈ ਗੁਰੂ ਮਹਾਰਾਜ ਦਾ, ਤੇ ਜੇ ਉਹ ਲੱਗ ਗਿਆ ਤੇ ਫਿਰ ਸਾਰੀ ਸੰਗਤ ਕੋਲੋਂ ਮਾਫੀ ਮੰਗਾਂਗੇ ਅਸੀਂ ਤੇ ਉਹਨਾਂ ਦਾ ਧੰਨਵਾਦ ਕਰਾਂਗੇ ਜਿਹੜੇ ਅੰਦਰ ਦੀ ਅਰਦਾਸਾਂ ਕਰਦੇ ਆ। ਤੇ ਔਰ ਕੋਸ਼ਿਸ਼ ਹੈ ਸਾਡੀ ਪੂਰੀ ਤਰ੍ਹਾਂ ਇਹ ਮਹਾਰਾਜ ਦਾ ਦਿਨ ਜੋ ਹੈ, ਉਹਨਾਂ ਨੇ ਸਰਕਾਰਾਂ ਨੇ ਸਾਨੂੰ ਪੁੱਛਿਆ ਕਿ ਤੁਸੀਂ ਚਾਰ ਦਿਨ ਕਿਉਂ ਲਾਏ ਔਰ ਤੁਸੀਂ ਐਡੀ ਵੱਡੀ ਯਾਤਰਾ ਕਿਉਂ ਕੀਤੀ? ਅਸੀਂ ਕਿਹਾ ਗੁਰੂ ਮਹਾਰਾਜ ਦਾ ਸਥਾਨ ਹੈ ਖੁਰਾਕਗੜ੍ਹ, ਉੱਥੇ ਦਰਸ਼ਨ ਕਰਕੇ ਫਿਰ ਅੱਗੇ ਜਾਣ ਦੀ ਸੰਗਤ ਜਾਏਗੀ। ਤੇ ਅਸੀਂ ਪੂਰਾ ਇੰਤਜ਼ਾਮ ਕਰ ਲਿਆ ਹੋਇਆ ਔਰ ਦੋ ਤਿੰਨਾਂ ਦਿਨਾਂ ਤੱਕ ਮਹਾਂਪੁਰਸ਼ਾਂ ਦੀ ਕਿਰਪਾ ਹੋ ਜਾਣੀ ਹੈ। ਸਾਰਿਆਂ ਨੂੰ ਨੈਟ ਦੁਆਰਾ, ਅਖਬਾਰਾਂ ਦੁਆਰਾ, ਪੇਪਰਾਂ ਦੁਆਰਾ ਦੱਸ ਦਿੱਤਾ ਜਾਏਗਾ। ਔਰ ਅੱਜ ਇਹ ਜੋ ਪੇਪਰ ਹੈ ਰਿਲੀਜ਼ ਕਰ ਦਿੱਤਾ ਗਿਆ ਔਰ ਗੁਰੂ ਪਾਤਸ਼ਾਹ ਸਾਰਿਆਂ ਤੇ ਕਿਰਪਾ ਕਰੇ। ਆਪਣਾ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਸੋ ਸਾਰੀਆਂ ਸੰਗਤਾਂ ਨੂੰ ਅਸੀਂ ਨਮਸਕਾਰ ਕਰਦੇ ਹੋਏ, ਮਹਾਂਪੁਰਸ਼ਾਂ ਦੇ ਚਰਨਾਂ 'ਚ ਨਮਸਕਾਰ ਕਰਦੇ ਹੋਏ ਇੱਥੇ ਹੀ ਕੀਮਤ ਜਾਣੇ ਗਿਆ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਹਰਿ ਸੋ ਹੀਰਾ ਛਾੜ ਗਏ ਕਰੇ ਆਨ ਲੀਹਾ। ਤੇ ਨਰ ਦੋਜਖ ਜਾਏਂਗੇ ਸਤ ਭਾਖੈ ਰਵਿਦਾਸ।
ਪਰਮ ਸਤਿਕਾਰਯੋਗ ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀ, ਆਏ ਹੋਏ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਕੋਟੋਂ ਕੋਟ ਨਮਸਕਾਰ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਦਇਆ ਕਰਣ ਦੁੱਖ ਹਰਣ ਉਚਰਣ ਨਾਮ ਕੀਰਤਨ, ਦਿਆਲ ਪੁਰਖ ਭਗਵਾਨ ਨਾਨਕ ਨਾਮ ਸਾਧ ਸੁਖ। ਗੁਰੂ ਪਿਆਰੀ ਸਾਧ ਸੰਗਤ, ਜੋ ਮਹਾਂਪੁਰਸ਼ ਹੈ ਉਹ ਹਮੇਸ਼ਾ ਵਾਸਤੇ ਮਨੁੱਖਤਾ ਦਾ ਭਲਾ ਲੋੜਦੇ ਆ, ਮੇਰਾ ਹਮੇਸ਼ਾ ਵਾਸਤੇ ਦਇਆ ਕਰਦੇ। ਜਿਸ ਤਰ੍ਹਾਂ ਮਹਾਰਾਜ ਜੀ ਸਾਡੇ ਪ੍ਰਧਾਨ ਸਾਹਿਬ ਸਤਿਗੁਰੂ ਨਿਰਮਲ ਦਾਸ ਜੀ ਬੋਲ ਕੇ ਗਏ, ਉਹ ਲੋਕਾਂ ਨੇ ਕਿੰਨਾ ਕੁਛ ਬੋਲਿਆ, ਉਹਨਾਂ ਨੇ ਫਿਰ ਵੀ ਉਹਨਾਂ ਦੇ ਖਿਲਾਫ ਕੋਈ ਇਹ ਗੱਲ ਨਹੀਂ ਕੀਤੀ ਕਿ ਇਹ ਦੱਸ ਦਿੱਤਾ ਵੀ ਇਹਨੇ ਗਲੇਲਾ ਮਾਰਿਆ ਪਰ ਇਹਨੂੰ ਮਾਫ ਕਰ ਦਿੱਤਾ ਜਾਂਦਾ ਹੈ। ਮਹਾਂਪੁਰਸ਼ ਇਹੋ ਜਿਹੇ ਹੁੰਦੇ ਆ। ਅੱਜ ਅਸੀਂ ਇਹੋ ਜਿਹੇ ਮਹਾਂਪੁਰਸ਼ਾਂ ਦੇ ਦਰਬਾਰ ਤੇ ਨਤਮਸਤਕ ਹੋਏ ਔਰ ਦਰਬਾਰ ਵੱਲੋਂ, ਦਾਸ ਵੱਲੋਂ ਆਈਆਂ ਸੰਗਤਾਂ ਦਾ, ਸਮੂਹ ਮਹਾਂਪੁਰਸ਼ਾਂ ਦਾ ਕੋਟਨ ਕੋਟ ਧੰਨਵਾਦ ਕੀਤਾ ਜਾਂਦਾ ਹੈ। ਔਰ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੇ ਆ ਵੀ ਮਹਾਰਾਜ ਨੇ ਜਿਸ ਤਰ੍ਹਾਂ ਆਪਣਾ ਪ੍ਰਵਚਨ ਕੀਤਾ, ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁ ਮਖੀਰਾ, ਇਸੇ ਤਰ੍ਹਾਂ ਆਪਣੀਆਂ ਸੰਗਤਾਂ ਦੇ ਆਸ਼ੀਰਵਾਦ ਬਣਾਏ ਰੱਖੇ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਚਾਰ ਅਪ੍ਰੈਲ ਨੂੰ ਚੂਹੜਵਾਲੀ ਤੋਂ ਜੋ ਹਰ ਸਾਲ ਦੀ ਤਰ੍ਹਾਂ ਅ, ਸਾਰੇ ਮਹਾਂਪੁਰਸ਼ਾਂ ਵੱਲੋਂ ਹਰਿਦੁਆਰ ਮਹਾਂਪੁਰਸ਼ ਚੱਲਦੇ ਆ ਤੇ ਇਹਨਾਂ ਦੇ ਵੱਖਰੇ ਵੱਖਰੇ ਅ, ਰਸਤੇ ਹੁੰਦੇ ਜਾਣ ਵਾਸਤੇ। ਤੇ ਇਸ ਵਾਰ ਅਸੀਂ ਸੰਗਤਾਂ ਦੇ ਕਹਿਣ ਨਾਲ, ਕਿਉਂਕਿ ਸੰਗਤਾਂ ਹਰ ਇੱਕ ਅ, ਉਡੀਕ ਰਹੀਆਂ ਸਾਰੀ ਪਾਸੇ, ਤੇ ਇਸ ਵਾਰ ਜੋ ਸ਼ੋਭਾ ਯਾਤਰਾ ਚਾਰ ਤਰੀਕ ਨੂੰ ਚੂਹੜਵਾਲੀ public school, Sri Guru Ravidas public school ਅ, ਆਦਮਪੁਰ ਦੇ ਨਜ਼ਦੀਕ ਤੋਂ ਜਿਸ ਤਰ੍ਹਾਂ ਹਰ ਸਾਲ ਨਿਕਲਦੀ ਹੈ, ਇਸ ਤਰ੍ਹਾਂ ਵੀ ਇਸ ਵਾਰੀ ਵੀ ਮਾਲਕ ਦੀ ਕਿਰਪਾ ਹੋਈ ਹੈ। ਇਸ ਵਾਰ ਅ, ਆਦਮਪੁਰ, ਅ, ਭੋਗਪੁਰ, ਬੁੱਲੋਵਾਲ, Hoshiarpur ਹੁੰਦੀ ਹੋਈ ਗੜ੍ਹਸ਼ੰਕਰ, ਗੜ੍ਹਸ਼ੰਕਰ ਤੋਂ ਅ, ਚਰਨ ਗੰਗਾ ਖੁਰਾਲਗੜ੍ਹ ਰਾਤ ਸੰਗਤ ਰੁਕੇਗੀ ਤੇ ਸਵੇਰੇ ਪੰਜ ਤਰੀਕ ਨੂੰ ਉੱਥੋਂ ਸਾਰੀਆਂ ਹੋਰ ਇੱਧਰੋਂ ਉੱਧਰੋਂ ਸਾਰੀਆਂ ਸੰਗਤਾਂ ਆਪਣੀਆਂ ਬੱਸਾਂ ਆਪਣੇ, ਕਿਉਂਕਿ ਨਗਰ ਤੋਂ ਅ, ਜਿਤਨੀ ਵੀ ਸੰਗਤ ਹੈ ਸਾਰੀ ਉਹ ਅ, ਚਰਨ ਗੰਗਾ ਹੀ ਅ, ਸ- ਅ, ਗੁਰੂ ਪਾਤਸ਼ਾਹ ਬੇਗਮਪੁਰਾ ਸਦਨ ਜੋ ਸੰਤ ਮਹਾਂਪੁਰਸ਼ਾਂ ਨੇ ਗਿਆਰਾਂ ਏਕੜ ਜ਼ਮੀਨ ਖਰੀਦੀ ਆ, ਉੱਥੇ ਸਾਰੀਆਂ ਸੰਗਤਾਂ ਨੇ ਲੰਗਰ ਵੀ ਛਕਣਾ ਔਰ ਇਸ਼ਨਾਨ ਪਾਣੀ ਕਰਨਾ, ਦਰਸ਼ਨ ਕਰਨੇ ਤੇ ਸਵੇਰੇ ਅ, ਪੰਜ ਤਰੀਕ ਨੂੰ ਕੋਈ ਦਸ ਕੁ- ਦਸ ਕੁ ਦੇ ਕਰੀਬ, ਦਸ ਵਜੇ ਦੇ ਕਰੀਬ ਸੰਗਤ ਉੱਥੋਂ ਚਾਲੇ ਪਾਉਣਗੇ। ਤੇ ਇਹ ਯਾਤਰਾ ਅਨੰਦਪੁਰ ਸਾਹਿਬ ਔਰ ਮੋਹਾਲੀ ਹੁੰਦੀ ਹੋਈ ਅ, ਜਮਨਾ ਨਗਰ, ਸਹਾਰਨਪੁਰ ਤੋਂ ਹਰਿਦੁਆਰ ਪਹੁੰਚੇਗੀ ਪੰਜ ਤਰੀਕ ਸ਼ਾਮ ਨੂੰ, ਛੇ ਨੂੰ ਉਹ ਆਪਣੇ ਭਗਵਾਨ ਰਵਿਦਾਸ ਆਸ਼ਰਮ ਬੇਗਮਪੁਰਾ ਤੋਂ ਜੋ ਹਰ ਸਾਲ ਬਹੁਤ ਤਾਦਾਦ ਦੇ ਵਿੱਚ ਸੰਗਤਾਂ ਹਰ ਕੀ ਪੌੜੀ ਪੈਦਲ ਚੱਲ ਕੇ ਜਾਂਦੀਆਂ, ਉਹ ਛੇ ਤਰੀਕ ਨੂੰ ਹੋਵੇਗੀ। ਸੱਤ ਤਰੀਕ ਨੂੰ ਖੁੱਲ੍ਹੇ ਪੰਡਾਲਾਂ ਵਿੱਚ ਸੰਗਤਾਂ ਨੂੰ, ਅ, ਸਾਰੀਆਂ ਸੰਗਤਾਂ ਨੂੰ ਮਹਾਰਾਜ ਦਰਸ਼ਨ ਦੇਣਗੇ ਔਰ ਮਹਾਂਪੁਰਸ਼ ਪ੍ਰਵਚਨ ਕਰਨਗੇ ਤੇ ਸੱਤ ਤਰੀਕ ਸ਼ਾਮ ਨੂੰ ਹੀ ਸੰਗਤਾਂ ਵਾਪਸੀ ਕਰਨਗੀਆਂ। ਤਾਂ ਅਸੀਂ ਸਾਰਿਆਂ ਲਈ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਹੈ ਉਹ ਸਾਰੇ ਰਲ ਮਿਲ ਕੇ ਇੱਕ ਤਾਂ ਸ਼ੋਭਾ ਯਾਤਰਾ ਦਾ ਸਵਾਗਤ ਕਰੋ ਔਰ ਸਾਰੇ ਰਲ ਮਿਲ ਕੇ ਆਪਾਂ ਇਹ ਮਹਾਰਾਜ ਦਾ, ਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ, ਕਿਸੇ ਸੰਤ ਦੀ ਨਹੀਂ, ਇਹ ਨਾ ਸਮਝ ਲੈਣ ਕਿ ਉਹ ਸੰਤ ਫੋਹੜ ਵਾਲਿਆਂ ਦੀ ਆ ਜਾਂ ਉਹਨਾਂ ਦੀ ਹੈ। ਇਹ ਗੁਰੂ ਰਵਿਦਾਸ ਮਹਾਰਾਜ ਜੀ ਦੀ ਆ ਦਮੜੀ ਭੇਟਾ ਸ਼ੋਭਾ ਯਾਤਰਾ ਤੋਂ ਬੇਗਮਪੁਰੇ ਤੱਕ ਜਾਏਗੀ, ਆ- ਅ, ਹਰਿਦੁਆਰ ਤੱਕ, ਤੇ ਉੱਥੇ ਮਹਾਰਾਜ ਦੇ ਦਰਸ਼ਨ ਕਰਕੇ ਸਾਰੀਆਂ ਸੰਗਤਾਂ ਨੇ ਇਸ਼ਨਾਨ ਪਾਣੀ ਕਰਕੇ ਤੇ ਆਸ਼ੀਰਵਾਦ ਲੈ ਕੇ ਸੱਤ ਤਰੀਕ ਸ਼ਾਮ ਨੂੰ ਸਾਰਿਆਂ ਨੇ ਵਾਪਸੀ ਕਰਨੀ ਆ। ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ, ਮੀਡੀਆ ਦੁਆਰਾ ਧੰਨਵਾਦ ਵੀ ਕਰਦੇ ਹਾਂ ਸਾਰੀਆਂ ਸੰਗਤਾਂ ਦਾ, ਕਿਉਂਕਿ ਸਾਰਿਆਂ ਨੇ ਦਰਸ਼ਨ ਕਰਨੇ ਆ। ਤੋਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੀ ਸਾਡੀ ਆਵਾਜ਼।